ਨਿੰਬੂ ਜਾਤੀ ਦੀਆਂ 11 ਇਹੋ ਜਿਹੀਆਂ ਕਿਸਮਾਂ ਬਾਰੇ ਗੱਲ ਕਰਾਂਗੇ ਜਿਨ੍ਹਾਂ ਦੇ ਨਾਲ ਤੁਸੀਂ ਸਾਲ ਦੇ ਵਿੱਚ 6 ਮਹੀਨੇ ਫਲ ਲੈ ਸਕਦੇ ਹੋ। 6 ਮਹੀਨਿਆਂ ਤੋਂ ਭਾਵ ਮੰਨ ਲਓ ਵੀ ਸਤੰਬਰ ਦੇ ਵਿੱਚ ਫਲ ਆਉਣਾ ਸ਼ੁਰੂ ਹੋ ਜਾਂਦਾ ਤੇ ਮਾਰਚ ਦੇ ਤੱਕ ਤੁਹਾਨੂੰ ਜਿਹੜਾ ਇਹ ਫਲ ਮਿਲਦਾ ਰਹੂਗਾ। ਇਹਦੇ ਵਿੱਚ ਸੰਤਰੇ ਦੀਆਂ ਕੁਝ ਕਿਸਮਾਂ ਹੋਣਗੀਆਂ, ਕੁਝ ਕਿਸਮਾਂ ਮਾਲਟੇ ਦੀਆਂ ਤੇ ਚਕੋਤਰਾ ਮਿੱਠਾ, ਤੇ ਇਸ ਤੋਂ ਇਲਾਵਾ ਜਿਹੜਾ ਨਿੰਬੂ ਦੀ ਆਪਾਂ ਊਂ ਗੱਲ ਕਰ ਲਈਏ, ਇਹ ਵੀ ਇਹਦੇ ਵਿੱਚ ਆਪਾਂ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ, ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਹੁਣ ਗੱਲ ਕਰ ਲਈਏ ਕਿ ਇਹਨਾਂ ਜਿਹੜੀਆਂ ਕਿਸਮਾਂ ਨੂੰ ਲਾਉਣ ਦਾ ਸਮਾਂ ਕੀ ਹੈਗਾ। ਜਿਹੜਾ ਜੁਲਾਈ, ਅਗਸਤ, ਸਤੰਬਰ ਤੇ ਅਕਤੂਬਰ, ਇਹ 4 ਮਹੀਨਿਆਂ ਦੇ ਵਿੱਚ ਤੁਸੀਂ ਇਹਨਾਂ ਕਿਸਮਾਂ ਨੂੰ ਲਾ ਸਕਦੇ ਹੋ। ਜੇ ਤੁਸੀਂ ਇਹਨਾਂ ਸਮੇਂ ਦੇ ਵਿੱਚ ਨਹੀਂ ਲਾ ਸਕਦੇ ਤਾਂ ਅੱਗੇ ਜਾ ਕੇ ਤੁਸੀਂ ਫਰਵਰੀ, ਮਾਰਚ ਦੇ ਵਿੱਚ ਇਹਨਾਂ ਕਿਸਮਾਂ ਨੂੰ ਲਾ ਸਕਦੇ ਹੋ। ਸਭ ਤੋਂ ਪਹਿਲਾਂ ਉਹਨਾਂ ਕਿਸਮਾਂ ਦੀ ਗੱਲ ਕਰਾਂਗੇ ਜਿਹੜੀਆਂ ਕਿ ਸਤੰਬਰ ਦੇ ਮਹੀਨੇ ਪੱਕ ਕੇ ਤਿਆਰ ਹੋ ਜਾਂਦੀਆਂ ਨੇ। ਉਹਦੇ ਵਿੱਚ <coughs> ਸੌਰੀ, ਉਹਦੇ ਵਿੱਚ ਜਿਹੜਾ ਆਪਣੀ ਕਿਸਮ ਦੀ ਪਹਿਲੀ ਗੱਲ ਕਰ ਲਈ, ਉਹ ਮੌਸਮੀ ਆ, ਕਾਫੀ ਮਸ਼ਹੂਰ ਹੈਗੀ, ਜੂਸ ਦੇ ਪਰਪਸ ਲਈ ਵਰਤੀ ਜਾਂਦੀ ਹੈਗੀ। ਮੌਸਮੀ ਜਿਹੜੀ ਸਤੰਬਰ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਇਸ ਤੋਂ ਇਲਾਵਾ ਮਿੱਠਾ ਗਾ, ਇਹ ਇੱਕ ਪੀਲੇ ਰੰਗ ਦਾ ਫਲ ਆ ਜਿਹੜਾ ਪੱਕਣ ਤੋਂ ਬਾਅਦ ਬਣਦਾ ਹੈਗਾ, ਬਿਲਕੁਲ ਕਿੰਨੂ ਦੇ ਵਾਂਗੂ ਦੇਖਣ ਦੇ ਵਿੱਚ ਹੁੰਦਾ ਤੇ ਉੱਪਰੋਂ ਥੋੜ੍ਹਾ ਜਿਹਾ ਪੀਲਕ ਦੇ ਵਿੱਚ ਹੁੰਦਾ ਗਾ। ਇਹ ਵੀ ਸਤੰਬਰ ਮਹੀਨੇ ਦੇ ਵਿੱਚ ਪੱਕਣਾ ਸ਼ੁਰੂ ਹੋ ਜਾਂਦਾ ਗਾ। ਦੂਸਰੀ ਵੈਰਾਈਟੀ ਗੱਲ ਕਰ ਲਈਏ ਜੀ, ਜਿਹੜੀ ਅਕਤੂਬਰ ਦੇ ਵਿੱਚ ਪੱਕਦੀ ਹੈਗੀ, ਉਹ ਅਰਲੀ ਗੋਲਡ ਹੈਗੀ, ਤੇ ਜਿਹੜੀ ਆਪਣੀ ਇੱਕ ਮਾਲਟੇ ਦੀ ਕਿਸਮ ਹੈਗੀ, ਇਹ ਜਿਹੜੀ ਅਕਤੂਬਰ ਦੇ ਮਹੀਨੇ ਦੇ ਆਖਰ ਦੇ ਵਿੱਚ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ। ਨਵੰਬਰ ਦੇ ਵਿੱਚ ਪੱਕਣ ਵਾਲੀਆਂ ਕਿਸਮਾਂ ਜਿਵੇਂ ਸੰਤਰੇ ਦੇ ਵਿੱਚੋਂ ਡੇਜ਼ੀ ਹੋ ਗਈ ਜੀ, ਤੇ ਜਿਹੜੀ ਆਪਣੀ ਅਰਲੀ ਗੋਲਡ ਆ, ਇਹ ਅਕਤੂਬਰ ਤੋਂ ਪੱਕਦੀ ਪੱਕਦੀ ਨਵੰਬਰ ਤੱਕ ਜਾਂਦੀ ਹੈ, ਤੇ ਚਕੋਤਰੇ ਦੀ ਜਿਹੜੀ ਕਿਸਮ ਹੈਗੀ ਰੈੱਡ ਬਲਸ਼, ਇਹ ਵੀ ਨਵੰਬਰ ਦੇ ਵਿੱਚ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ। ਇਸ ਤੋਂ ਇਲਾਵਾ ਜਿਹੜੀ ਮਾਲਟੇ ਦੀ ਇੱਕ ਵੈਸਟਰਨ ਕਿਸਮ ਹੈਗੀ, ਉਹ ਵੀ ਜਿਹੜੀ ਨਵੰਬਰ ਦੇ ਅੰਤ ਦੇ ਵਿੱਚ ਪੱਕਣੀ ਸ਼ੁਰੂ ਹੋ ਜਾਂਦੀ ਹੈਗੀ। ਤੇ ਇਹ ਹੋ ਗਿਆ ਨਵੰਬਰ ਵਾਲੀਆਂ ਕਿਸਮਾਂ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜਿਹੜੀ ਨਵੰਬਰ ਤੋਂ ਬਾਅਦ ਦਸੰਬਰ ਦੇ ਵਿੱਚ ਪੱਕਣ ਵਾਲੀਆਂ ਕਿਸਮਾਂ ਦੀ, ਤਾਂ ਉਹ ਜਿਹੜਾ PAU ਦਾ ਕਿੰਨੂ ਨੰਬਰ 1 ਹੈਗਾ, ਉਹ ਪੱਕਦਾ ਜੀ ਦਸੰਬਰ ਦੇ ਵਿੱਚ। ਤੇ ਜਿਹੜਾ ਇਸ ਤੋਂ ਇਲਾਵਾ ਜਿਹੜਾ ਆਪਣਾ ਰੈੱਡ ਬਲੱਡ, ਜਿਹੜਾ ਬਲੱਡ ਰੈੱਡ Malta ਗਾ, ਉਹ ਵੀ ਜਿਹੜਾ ਦਸੰਬਰ ਦੇ ਮਹੀਨੇ ਦੇ ਵਿੱਚ ਪੱਕਦਾ ਗਾ। Malta ਵੈਸਟਰਨ ਦੀ ਗੱਲ ਕੀਤੀ ਹੈਗੀ, ਉਹ ਵੀ ਦਸੰਬਰ ਦੇ ਵਿੱਚ ਆ ਜਾਂਦਾ ਹੈਗਾ। ਜੇ ਆਪਾਂ ਗੱਲ ਕਰ ਲਈਏ ਜਨਵਰੀ ਦੇ ਵਿੱਚ ਪੱਕਣ ਵਾਲਿਆਂ ਦੀ, ਡਬਲਯੂ ਮਾਰਕੀਟ ਸੰਤਰੇ ਦੀ ਕਿਸਮ ਹੈ, ਜਨਵਰੀ ਫਰਵਰੀ ਦੇ ਵਿੱਚ ਪੱਕਦੀ ਹੈਗੀ। ਇਸ ਤੋਂ ਇਲਾਵਾ ਜਿਹੜਾ ਆਪਣਾ ਆਪਾਂ ਗੱਲ ਕਰ ਲਈਏ Malta ਵੈਸਟਰਨ ਦੀ, ਇਹ ਵੀ ਦਸੰਬਰ ਦੇ ਵਿੱਚ ਚਲਾ ਜਾਂਦਾ ਹੈਗਾ। ਤੇ ਜਨਵਰੀ ਦੇ ਵਿੱਚ ਗੱਲ ਕਰ ਚੁੱਕੇ ਹਾਂ ਆਪਾਂ ਡਬਲਯੂ ਮਾਰਕੀਟ ਤੇ PAU number ਕਿੰਨੂ ਜਿਹੜਾ ਹੈਗਾ ਗਾ ਨੰਬਰ 1, ਇਹ ਜਨਵਰੀ ਦਸੰਬਰ ਤੋਂ ਪੱਕਦਾ ਪੱਕਦਾ ਜਨਵਰੀ ਦੇ ਵਿੱਚ ਚਲਾ ਜਾਂਦਾ। ਫਰਵਰੀ ਦੇ ਵਿੱਚ ਪੱਕਣ ਵਾਲੀ ਮਾਲਟੇ ਦੀ ਕਿਸਮ ਜਿਹੜੀ ਵੈਲੈਂਸ਼ੀਆ ਹੈਗੀ ਹੈਗੀ, ਉਹ ਫਰਵਰੀ ਦੇ ਵਿੱਚ ਪੱਕਦੀ ਹੈਗੀ। ਤੇ ਜਿਹੜਾ ਮਾਰਚ ਦੇ ਵਿੱਚ ਇੱਕ ਆਪਣੇ ਕੋਲ ਕਿਸਮ ਹੈਗੀ ਹੈ ਜੀ ਮਾਲਟੇ ਦੇ ਵਿੱਚ, ਇਹ ਜਿਹੜਾ ਵੈਲੈਂਸ਼ੀਆ ਲੱਡਾ ਕਰਕੇ ਕਿਸਮ ਹੈਗੀ ਹੈਗੀ, ਇਹਨੂੰ ਤੁਸੀਂ ਮਾਰਚ ਦੇ ਵਿੱਚ ਜਿਹੜਾ 15 ਮਾਰਚ ਤੋਂ ਬਾਅਦ ਇਹ ਪੱਕਣਾ ਸ਼ੁਰੂ ਹੁੰਦਾ ਗਾ। ਇਸ ਤਰ੍ਹਾਂ ਸਤੰਬਰ ਤੋਂ ਲੈ ਕੇ ਮਾਰਚ ਦੇ ਤੱਕ ਜਿਹੜਾ ਇਹ ਆਪਣਾ ਇਹਨਾਂ ਦਾ ਸਰਕਲ ਹੈਗਾ ਬੂਟਿਆਂ ਦਾ, ਤੇ ਤੁਸੀਂ ਇਹਨਾਂ ਤੋਂ 6 ਮਹੀਨੇ ਫਲ ਪ੍ਰਾਪਤ ਕਰ ਸਕਦੇ ਹੋਗੇ। ਇਹ ਕੁੱਲ 11 ਕਿਸਮਾਂ ਨੇਗੀਆਂ ਤੇ 11 ਕਿਸਮਾਂ ਨੂੰ ਲਾਉਣ ਲਈ ਜਗ੍ਹਾ ਦੀ ਗੱਲ ਕਰ ਲਈਏ ਤਾਂ 15-15 ਫੁੱਟ ਦੇ ਤੁਸੀਂ ਫਾਸਲੇ ਤੇ ਜੇ ਲਾਉਂਗੇ ਤਾਂ ਸਾਰਾ ਇਹ 150 ਫੁੱਟ ਦੀ ਲੰਬਾਈ ਦੇ ਵਿੱਚ ਤੁਹਾਡੀ ਇੱਕ ਲਾਈਨ ਦੇ ਵਿੱਚ ਲੱਗ ਜਾਣਗੀਆਂ। ਜੇਕਰ ਤੁਸੀਂ ਖਿਲਾਰ ਕੇ ਕਿਸੇ ਕਨਾਲ ਦੋ ਕਨਾਲਾਂ ਜਗ੍ਹਾ ਦੇ ਵਿੱਚ ਆਪਦਾ ਜਿਹੜਾ ਵਧੀਆ ਨਿਊਟ੍ਰੀਸ਼ਨਲ ਗਾਰਡਨ ਬਣਾਉਣਾ ਚਾਹੁੰਦੇ ਹੋ, ਉਹਦੇ ਵਿੱਚ ਵੀ ਇਹਨੂੰ ਤੁਸੀਂ ਅਲੱਗ-ਅਲੱਗ ਜਗ੍ਹਾ 'ਤੇ ਇਹਨਾਂ ਕਿਸਮਾਂ ਨੂੰ ਲਾ ਸਕਦੇ ਹੋਗੇ। ਨਿੰਬੂ ਜਾਤੀ ਦੀਆਂ ਕਿਸਮਾਂ ਨੂੰ ਪਾਣੀ ਦੀ ਜ਼ਰੂਰਤ ਥੋੜ੍ਹੀ ਜਿਹੀ ਘੱਟ ਹੁੰਦੀ ਹੈ। ਕੋਸ਼ਿਸ਼ ਕੀਤੀ ਜਾਵੇ ਕਿ ਇਹਨਾਂ ਨੂੰ ਪਾਣੀ ਘੱਟ ਪਾਇਆ ਜਾਵੇ ਅਤੇ ਇਹਨਾਂ ਦੇ ਨੇੜਿਓਂ ਥਾਂ ਉੱਚਾ ਕਰਕੇ ਰੱਖਿਆ ਜਾਵੇ। ਥਾਂ ਜਿਹੜਾ ਉੱਚਾ ਕੀਤਾ ਹੋਊਗਾ, ਉਹਦੇ ਉੱਪਰ ਤੁਸੀਂ ਕਿਸੇ ਵੀ ਰਹਿੰਦ ਖੂੰਹਦ ਦੀ ਮਲਚਿੰਗ ਕਰ ਦੇਣੀ ਹੈਗੀ। ਅਤੇ ਹੋ ਸਕਦਾ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਕਿਸਮਾਂ ਬਾਰੇ ਚੰਗੀ ਤਰ੍ਹਾਂ ਨਾ ਪਤਾ ਲੱਗਿਆ ਹੋਵੇ, ਤਾਂ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਇਹਦੇ ਬਾਰੇ ਪੂਰਾ ਚਾਰਟ ਬਣਾ ਕੇ ਤੁਹਾਨੂੰ ਵੀ ਕਿਹੜੇ ਸਮੇਂ ਕਿਹੜੀ ਕਿਸਮ ਪੱਕਦੀ ਹੈਗੀ, ਉਹ ਵੀ ਪੇਜ ਦੇ ਉੱਪਰ ਪਾ ਦਿਆਂਗੇ। ਸਾਡੇ ਪੇਜ ਨੂੰ ਇੰਨਾ ਜਿਹੜਾ ਤੁਸੀਂ ਪਿਆਰ ਦਿੰਦੇ ਹੋ, ਉਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਜਿਹੜੀ ਜਾਣਕਾਰੀ ਅਸੀਂ ਲੈ ਕੇ ਆਉਣੇ ਹੈਗੇ ਉਹ ਹੋਰ ਦੋਸਤਾਂ ਤੱਕ ਵੀ ਪਹੁੰਚ ਸਕੇ। ਤੇ ਇਹ ਜਿਹੜੀਆਂ ਆਪਾਂ Santra, Malta, ਚਕੋਤਰਾ, ਮਿੱਠਾ ਤੇ ਇੱਕ ਦੋ ਹੋਰ ਮੌਸਮੀ ਵਗੈਰਾ ਦੀ ਗੱਲ ਕੀਤੀ ਹੈਗੀ, ਉਹ ਸਾਰੀਆਂ ਕਿਸਮਾਂ ਆਪਣੇ ਕੋਲ ਫਾਰਮ ਦੇ ਉੱਪਰ ਵੀ ਮੌਜੂਦ ਨੇਗੀਆਂ, ਤੇ ਤੁਸੀਂ ਫਾਰਮ ਦੇ ਉੱਪਰੋਂ ਕਿਸੇ ਵੀ ਸਮੇਂ ਜਿਹੜੀਆਂ ਇਹ ਕਿਸਮਾਂ ਸਾਡੇ ਕੋਲੋਂ ਆ ਕੇ ਲਿਜਾ ਸਕਦੇ ਹੋਗੇ। 10 ਕੁ ਦਿਨ ਜਿਹੜੇ ਇਹ ਢੁਕਵਾਂ ਸਮਾਂ ਹੈਗਾ, ਉਸ ਤੋਂ ਬਾਅਦ ਜੇ ਲਾਵਾਂਗੇ ਤਾਂ ਜਿਹੜਾ ਸਰਦੀ ਦੇ ਵਿੱਚ ਆਪਾਂ ਨੂੰ ਬੂਟੇ ਚੱਲਣ ਦੀ ਪ੍ਰੋਬਲਮ ਆ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜਿਹੜਾ ਅਗਲੇ ਸੀਜ਼ਨ ਫਰਵਰੀ ਮਾਰਚ ਦੇ ਵਿੱਚ ਇਹ ਬੂਟੇ ਲੱਗਣੇ ਨੇਗੇ। ਉਮੀਦ ਕਰਦੇ ਹਾਂ ਦੱਸੀ ਗਈ ਗੱਲ ਜਿਹੜੀ ਤੁਹਾਡੇ ਕੰਮ ਆਵੇਗੀ, ਤੇ ਜੇ ਕਿਸੇ ਵੀ ਹੋਰ ਵਿਸ਼ੇ ਤੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਜਿਹੜਾ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦੇ ਸੰਬੰਧੀ ਲੈ ਕੇ ਆਈਏ ਵੀਡੀਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਸਾਡੇ ਪੇਜ ਨੂੰ ਫੋਲੋ ਤੇ।